ਚੁੱਪ ਚੁੱਪ ਭਾਈ, ਖੜ ਜਾ, ਖੜ ਜਾ। ਹੁਕਮ ਆਇਆ ਉੱਤੋਂ।
ਫਲ ਕਿਹੜੀ ਬੀਬੀ ਪਵਾਉਣ ਆਈ ਆ?
ਮੈਂ ਆ ਬਾਬਾ ਜੀ।
ਇਹਨਾਂ ਨੇ ਪਵਾਉਣਾ ਬਾਬਾ।
ਕਿੰਨਾ ਟਾਈਮ ਹੋ ਗਿਆ, ਬੱਚਾ ਨਹੀਂ ਹੁੰਦਾ?
ਹਾਂ ਬਾਬਾ ਜੀ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ, ਬਾਬਾ ਪੁੱਛਦਾ।
ਅੱਛਾ, ਉਹ ਮੈਨੂੰ ਇਹ ਨਹੀਂ ਸਮਝ, ਤੂੰ ਪੁੱਛਦਾ ਕਿ ਬਾਬਾ ਆ। ਬਾਬਾ ਜੀ, 20 ਸਾਲ ਹੋ ਗਏ।
ਬੜੇ ਧੱਕੇ ਖਾਲੇ, ਬੜੇ ਡੇਰਿਆਂ 'ਚ ਬਾਗੀ।
ਹਾਂ ਬਾਬਾ ਜੀ।
ਕੁਛ ਨਹੀਂ ਮਿਲਿਆ?
ਨਹੀਂ ਮਿਲਿਆ।
ਅੱਜ ਵਿਸ਼ਵਾਸ ਕਰਕੇ ਆਈ ਆ?
ਹਾਂ ਬਾਬਾ।
ਹੈਗਾ ਵਿਸ਼ਵਾਸ ਪੂਰਾ ਬਾਬੇ ਤੇ?
ਹਾਂ ਬਾਬਾ ਜੀ।
ਇੱਥੋਂ ਝੋਲੀ ਪੈ ਜੂ ਫਲ?
ਹਾਂ ਬਾਬਾ ਜੀ।
ਚੱਲ ਬਈ। ਚਲੋ ਰੁਕੋ।
ਬੀਬੀ, ਪੱਲਾ ਕਰ।
ਹੈ ਬਾਬਾ ਜੀ।
ਆਏ ਫੜ ਲਾ ਦੋਨੇ ਆਏ।
ਲੈ ਲੈ ਬਾਬਾ ਜੀ।
ਉੱਚਾ ਰੱਖੀ ਮਾੜਾ ਜਾ।
ਅੱਛਾ ਬਾਬਾ ਜੀ।
ਜਦੋਂ ਵਜਨ ਪੈ ਗਿਆ, ਹੁਕਮ ਹੋ ਜਾਣਾ ਬਾਬਿਆਂ ਦਾ।
ਹਾਂ ਬਾਬਾ ਜੀ। ਅੱਛਾ ਬਾਬਾ ਜੀ।
ਨਾਲ ਦੀ ਨਾਲ ਦੱਸ ਦੀ।
ਠੀਕ ਹੈ ਬਾਬਾ ਜੀ।
ਜਿੰਨਾ ਜਿੰਨਾ ਕੁ ਵਜ਼ਨ ਪਈ ਜੋ ਦੱਸੀ ਜਾਈ।
ਜੋ ਸੱਚ ਹੋਇਆ ਉਹੀ ਬੋਲੀ।
ਚੰਗਾ ਬਾਬਾ ਜੀ।
ਝੂਠ ਜਮਾ ਨਹੀਂ ਬੋਲਣਾ।
ਠੀਕ ਹੈ ਬਾਬਾ ਜੀ।
ਲੈ ਬਾਬਾ, ਲਾ ਦੇ ਟੋਪੀ ਵਾਲੇ ਗਿੱਲ ਕਰ।
ਚੱਲ ਵੀ ਚੱਲਿਆ।
ਓ ਲੱਕ ਟੁੱਟ ਜੂ ਹਲਾਰੇ ਦਾ, ਲੱਕ ਟੁੱਟ ਜੂ ਹਲਾਰੇ ਦਾ।
ਦੇਖ ਬੀਬੀ।
ਟੁੱਟ।
ਪਿਆ ਵਜਨ?
ਨਾ ਬਾਬਾ ਜੀ।
ਬੀਬੀ, ਤੈਨੂੰ ਕਿਹਾ ਪੱਲਾ ਉੱਤੇ ਕਰਕੇ ਰੱਖ।
ਲੈ ਬਾਬਾ ਜੀ।
ਤੂੰ ਬੰਦ ਕਰਿਆ, ਬਾਬੇ ਦਾ ਜ਼ੋਰ ਲੱਗਿਆ ਪਿਆ ਇੱਧਰ।
ਨਹੀਂ ਬਾਬਾ ਜੀ, ਆਹ ਕਰ ਲਿਆ।
ਜੇ ਤਾਂ ਫਲ ਲੈ ਕੇ ਜਾਣਾ, ਜਿਵੇਂ ਕਹਿਣਾ ਉਵੇਂ ਕਰ।
ਹਾਂ ਬਾਬਾ ਜੀ। ਠੀਕ ਹੈ ਬਾਬਾ ਜੀ।
ਬਥੇਰੇ ਧੱਕੇ ਖਾ ਲਏ ਤੈਂ।
ਠੀਕ ਹੈ ਬਾਬਾ ਜੀ।
ਕਿਤੇ ਫਲ ਨਹੀਂ ਪਿਆ ਤੇਰੇ?
ਹਾਂ ਬਾਬਾ ਜੀ।
ਹੁਣ ਪਊ।
ਠੀਕ ਹੈ ਬਾਬਾ ਜੀ।
ਚੱਲ ਵੀ।
ਨੇੜੇ ਨੂੰ ਹੋ ਜਾਵੇ।
ਉੱਚਾ ਰੱਖ।
ਫੱਟ ਗਿਆ।
ਆਹੋ।
ਹੱਥ ਉੱਤੇ ਰੱਖ ਮਾੜੇ ਜਿਹੇ, ਹੱਥ ਉੱਤੇ। ਹਾਂ। ਬੋਲ।
ਦੇਖ ਬੀਬੀ।
ਪਿਆ ਵਜਨ?
ਨਾ ਬਾਬਾ ਜੀ।
ਥੋੜਾ ਬਹੁਤਾ ਵੀ ਨਹੀਂ ਪਿਆ?
ਨਹੀਂ ਬਾਬਾ ਜੀ।
ਕੋਈ ਨਾ, ਚੱਲ ਵੀ ਚੱਲਿਆ।
ਅੱਜ ਕੀ ਗੱਲ ਹੈ?
ਬਸ। ਏ ਏ, ਕਿਉਂ ਕਿਉਂ ਬੇਬੇ, ਹਾਏ ਹਾਏ।
ਹਾਂ ਬਾਬਾ।
ਭੈਣ ਮਰਾਵੇ ਖੜ ਕੇ ਤੇਰਾ ਫਲ ਬੀਬੇ।
ਕਿਉਂ ਬਾਬਾ ਜੀ?
ਤੂੰ ਐ ਕਰੀ।
ਹਾਂ।
ਅਗਲੇ ਵੀਰਵਾਰ ਆਈ।
ਮੇਰੀ ਤਾਂ ਆਪ ਜੀਭ ਕਢਾਤੀ।
ਅੱਛਾ ਬਾਬਾ ਜੀ।
ਤਾਂ ਜ਼ੋਰ ਤਾਂ ਲੈਂਟਰ ਪਾਉਣ ਲੱਗੇ ਹੀ ਲੱਗਦਾ ਬੀਬੀ, ਜਿੰਨਾ ਤੇਰੇ ਫਲ ਪਾਉਣ ਵੇਲੇ ਲੱਗ ਗਿਆ। ਹਾਏ ਓਏ, ਜਾ ਬੀਬੀ ਵਗ ਜਾ।
ਚੱਲ ਮੈਂ ਤਾਂ ਠੀਕ ਨੂੰ ਰਹਿ ਕੇ ਤੂੰ ਤਾਂ ਇੰਨਾ ਬਾਬੇ ਦਾ ਵੀ ਕੰਮ ਕੱਢਤਾ ਬਾਬਾ।
ਮੈਨੂੰ
ਬਾਬਾ ਹੀ ਫੇਲ ਆ ਗਿਆ।
ਚਲੋ।
ਮੈਨੂੰ ਨਾਲ ਦੇ।
ਚੱਲ ਮੈਂ ਚੱਲੀ, ਆ ਜਾ।
ਖੜ ਬਾਬਾ।
ਭੈਣ ਮਰਾ ਵੀ ਕਿੱਥੋਂ ਆਈ ਸੰਗਤ ਇਹ?
ਤੇ ਬਾਬਾ ਉੱਥੋਂ ਦੀ ਬਰਨਾਲੇ ਦੀ। ਨਾ ਨੂੰ ਲਾ ਮਾੜਾ ਜਿਹਾ ਸਰੀਰ।
ਓਏ ਹੋਏ, ਬੁਰਾ ਹਾਲ ਹੀ ਕਰਾਤਾ। ਉਹ ਪਾਣੀ ਪੂਣੀ ਤੱਤਾ ਕਰੋ, ਭੈਣ ਮਰਾਵੇ ਖੜ ਕੇ ਫਲ।